जो हमसे टकराएगा, चूर चूर हो जाएगा। जो हमसे टकराएगा, चूर चूर हो जाएगा। ਐਮਐਲਏ ਗੈਰੀ ਵੜਿੰਗ ਮੁਰਦਾਬਾਦ!
ਫਸਟ ਟਾਈਮ ਹੋਇਆ ਵੀ ਐਸੀ ਐਜੀਟੇਸ਼ਨ ਸਾਨੂੰ ਕਰਨੀ ਪੈ ਰਹੀ ਹੈ। ਹਾਲੇ ਤੱਕ ਸਾਨੂੰ 22 ਜਾਂ 23 ਤਰੀਕ ਤੋਂ ਅਸੀਂ ਲਗਾਤਾਰ ਪ੍ਰੋਟੈਸਟ ਕਰਦੇ ਆ ਰਹੇ ਹਾਂ। ਪਹਿਲਾਂ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਉਹਨਾਂ ਨੇ ਸਾਨੂੰ ਦਿਲਾਸਾ
ਤਾਂ ਕਰਨਾ ਪੈ ਰਿਹਾ ਜੀ ਸਾਨੂੰ ਵੀ ਫਤਿਹਗੜ੍ਹ ਸਾਹਿਬ ਦੀ ਡਿਸਟ੍ਰਿਕਟ ਦੀ ਜਿਹੜੀ ਪੁਲਿਸ ਹੈ, ਉਹ ਸਿਆਸੀ ਦਬਾਅ ਦੇ ਹੇਠ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਨਹੀਂ ਰਹੀ।
ਜਾਂ ਗੁੰਡਾਗਰਦੀ ਕਰਕੇ ਜਾਅਲੀ ਵੋਟਾਂ ਪਾਉਣ ਦੀ ਔਰ ਜੇ ਕੋਈ ਰੋਕਦਾ ਤਾਂ ਉਹਦੇ ਖਿਲਾਫ ਜ਼ਿਆਦਤੀ ਕਰਨ ਦੀਆਂ ਕਾਰਵਾਈਆਂ ਇਸ ਪੰਜਾਬ ਸਰਕਾਰ ਦੀ ਆਦਤ ਬਣ ਗਈ ਹੈ। ਪਰ ਇਸ ਦਾ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਐਲਏ ਗੈਰੀ ਵੜਿੰਗ ਮੁਰਦਾਬਾਦ! ਐਮਐਲਏ ਗੈਰੀ ਵੜਿੰਗ ਮੁਰਦਾਬਾਦ! ਮਨੀ ਵੜਿੰਗ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਇਨਕਲਾਬ ਜਿੰਦਾਬਾਦ! जो हमसे टकराएगा, चूर चूर हो जाएगा। जो हमसे टकराएगा, ਚੂਰ ਚੂਰ ਹੋ ਜਾਏਗਾ। ਹਸਨ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਹਸਨ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਵਕੀਲਾਂ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਵਕੀਲਾਂ ਨੂੰ ਇਨਸਾਫ ਦਿਓ!
ਹੁਣ ਆਪਾਂ ਫੁੱਲ ਕਿੱਦਣ ਚੁਗਣੇ ਨੇ, ਉਹਦੀ ਵੀ ਸਾਨੂੰ ਤਰੀਕ ਅਨਾਉਂਸ ਕਰ ਦਿਓ, ਪਤਾ ਲੱਗ ਜਵੇ, ਸਾਰੇ ਫੁੱਲਾਂ ਤੇ ਆ ਸਕਣ। ਫਿਰ ਜਿੱਦਣ ਭੋਗ ਪਾਇਆ ਜਾਣਾ, ਉਹ ਵੀ ਦੱਸ ਦਿਓ।
ਲੱਗੀਆਂ ਨੇ ਇਹਦੀਆਂ। ਦੋਹੇ ਜ਼ਿਲ੍ਹੇ ਜੀ, ਦੋਹੇ ਜ਼ਿਲ੍ਹੇ ਦੀ
ਦੇਖੋ ਜੀ, ਬਤੌਰ ਵਕੀਲ ਮੇਰੀ ਵੀ 20 ਸਾਲ ਦੀ ਪ੍ਰੈਕਟਿਸ ਹੋ ਚੱਲੀ ਹੈ ਜੀ ਔਰ ਸਾਨੂੰ ਫਸਟ ਟਾਈਮ ਹੋਇਆ ਵੀ ਐਸੀ ਐਜੀਟੇਸ਼ਨ ਸਾਨੂੰ ਕਰਨੀ ਪੈ ਰਹੀ ਹੈ। ਹਾਲੇ ਤੱਕ ਸਾਨੂੰ 22 ਜਾਂ 23 ਤਰੀਕ ਤੋਂ ਅਸੀਂ ਲਗਾਤਾਰ ਪ੍ਰੋਟੈਸਟ ਕਰਦੇ ਆ ਰਹੇ ਹਾਂ। ਪਹਿਲਾਂ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ 9 ਤਰੀਕ ਨੂੰ ਵੀ ਤੁਹਾਨੂੰ ਅਸੀਂ ਇੱਕ ਦੋ ਦਿਨ ਚ ਐਕਸ਼ਨ ਕਰਕੇ ਦੇਵਾਂਗੇ, ਪਰ ਹਾਲੇ ਤੱਕ ਵੀ ਕੋਈ ਐਕਸ਼ਨ ਹਾਲੇ ਤੱਕ ਉਹਨਾਂ ਨੇ ਕਲਪ੍ਰਿਟਸ ਦੇ ਖਿਲਾਫ ਨਹੀਂ ਹੋਇਆ। ਐਡਾ ਕੀ ਦਬਾਅ ਉਹਨਾਂ ਤੇ ਪੈ ਗਿਆ ਹੈ ਕਿ ਸਰਕਾਰ ਦਾ ਜਾਂ ਪੋਲੀਟੀਕਲੀ ਐਸੇ ਕਿਹੜੇ ਦਬਾਅ 'ਚ ਨੇ ਕਿ ਉਹਨਾਂ ਨੂੰ ਸਭ ਕੁਝ ਉਹਨਾਂ ਦੇ ਮੂਹਰੇ ਅੰਨ੍ਹੇ ਹੋ ਗਏ ਨੇ ਜੀ, ਉਹ ਕੁਝ ਨਹੀਂ ਦਿਖ ਰਿਹਾ ਉਹਨਾਂ ਨੂੰ।
ਤੇ ਜੇ ਪੰਜਾਬ ਸਰਕਾਰ ਜਾਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਨਹੀਂ ਤੁਹਾਡੀ ਗੱਲ ਸੁਣਦਾ, ਤਾਂ ਇਸ ਤੋਂ ਬਾਅਦ ਤੁਹਾਡਾ ਅੱਗੇ ਕੀ ਰਣਨੀਤੀ ਹੋਊਗੀ? ਹਾਈ ਕੋਰਟ ਦਾ ਰੁਖ ਕਰੋਗੇ ਜਾਂ ਇਸ ਤੋਂ ਇਲਾਵਾ ਜਿਵੇਂ ਹੋਰ ਆਪਸ਼ਨ ਨੇ, ਗ੍ਰਹਿ ਮੰਤਰੀ ਹੋ ਗਿਆ, ਉੱਥੇ ਤੱਕ ਪਹੁੰਚ ਕਰੋਗੇ ਤੁਸੀਂ?
ਬਿਲਕੁਲ ਜੀ, ਬਿਲਕੁਲ ਅਸੀਂ ਕਰਾਂਗੇ ਜੀ। ਤੇ ਸੈਕੰਡਲੀ ਅੱਜ ਸਾਡੀ ਸਟੇਟ ਲੈਵਲ ਦੀ ਕਾਲ, ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ, ਬਸ ਸਟੇਟ ਲੈਵਲ ਦੀ ਕਾਲ ਬੜਾ ਵਧੀਆ ਹੁੰਗਾਰਾ ਮਿਲ ਰਿਹਾ। ਮੇਰੇ ਸਭ ਦਾ ਮੈਂ ਧੰਨਵਾਦ ਕਰਦਾ ਆਪਣੇ ਵਕੀਲ ਭਾਈਚਾਰੇ ਦਾ ਵੀ ਸਾਡੇ ਨਾਲ ਅੱਜ ਕੰਧੇ ਨਾਲ ਕੰਧਾ ਲਾ ਕੇ ਖੜਾ ਹੈ। ਇਸ ਗੱਲ ਤੇ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਧੰਨਵਾਦ ਕਰਦਾ ਇਸ ਗੱਲ ਦਾ। ਤੇ ਇਸ ਪ੍ਰੋਟੈਸਟ ਜਾਰੀ ਰਹੂਗਾ ਜਦ ਤੱਕ ਕੋਈ ਲੌਜੀਕਲ ਐਂਡ ਤੇ ਨਹੀਂ ਪਹੁੰਚਦੇ।
ਇਹ ਪ੍ਰੋਟੈਸਟ ਤਾਂ ਕਰਨਾ ਪੈ ਰਿਹਾ ਜੀ ਸਾਨੂੰ ਵੀ ਫਤਿਹਗੜ੍ਹ ਸਾਹਿਬ ਦੀ ਡਿਸਟ੍ਰਿਕਟ ਦੀ ਜਿਹੜੀ ਪੁਲਿਸ ਹੈ, ਉਹ ਸਿਆਸੀ ਦਬਾਅ ਦੇ ਹੇਠ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਨਹੀਂ ਰਹੀ।
ਪਹਿਲੀ ਵਾਰ ਦੇਖਿਆ ਨਹੀਂ, ਅੱਗੇ ਸੁਣਦੇ ਹੁੰਦੇ ਸੀ ਵੀ ਜਿਹੜੇ ਪੀਪੀਐਸ ਅਫਸਰ ਨੇ ਉਹ ਸਿਆਸੀ ਦਬਾਅ ਹੇਠ ਆ ਜਾਂਦੇ ਨੇ, ਪਰ ਹੁਣ ਤਾਂ ਆਈਪੀਐਸ ਅਫਸਰਾਂ ਦਾ ਹਾਲ ਜਿਹੜਾ ਸਿਪਾਹੀਆਂ ਹੌਲਦਾਰਾਂ ਤੋਂ ਭੈੜਾ ਹੋਇਆ ਪਿਆ। ਇੰਨੇ ਸਿਆਸੀ ਦਬਾਅ ਦੇ ਤਹਿਤ ਨੇ ਉਹ ਵੀ ਉਹਨਾਂ ਨੂੰ ਪਤਾ ਸਭ ਨੂੰ ਹੈ ਵੀ ਉਹ ਇਹ ਝਗੜੇ 'ਚ ਕੀ ਹੋਇਆ, ਪਰ ਫੇਰ ਵੀ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ, ਸਿਰਫ ਇਸ ਕਰਕੇ ਵੀ ਉਹ ਇੱਕ ਐਮਐਲਏ ਦਾ ਭਰਾ ਹੈ। ਕਾਨੂੰਨ ਤੋਂ ਉੱਤੇ ਦੇਖੋ ਕੋਈ ਵੱਡਾ ਨਹੀਂ ਹੁੰਦਾ, ਕਾਨੂੰਨ ਸਭ ਤੋਂ ਉੱਪਰ ਆ। ਕਾਨੂੰਨ ਦੇ ਮੁਤਾਬਕ ਇਹ ਕਾਰਵਾਈ ਕਰਨੀ ਹੀ ਪੈਣੀ ਹੈ, ਜੇ ਨਹੀਂ ਕਰਨਗੇ ਤਾਂ ਇਹ ਪ੍ਰੋਟੈਸਟ ਜਾਰੀ ਰਹੂਗਾ।
ਕੀ ਕਾਰਨ ਹੈ ਸਰ? ਦੇਖੋ, ਵਕੀਲਾਂ ਨੂੰ ਵੀ ਜਿਹੜਾ ਹੈਗਾ ਖੱਜਲ ਖੁਆਰ ਹੋਣਾ ਪੈ ਰਿਹਾ। ਮੈਂ ਕੱਲ੍ਹ ਵੀ ਮੇਰਾ ਇਹੀ ਸਵਾਲ ਸੀਗਾ ਤੇ ਅੱਜ ਵੀ ਇਹੀ ਸਵਾਲ ਰਹੇਗਾ।
ਦੇਖੋ, ਸਿਰਫ ਇੱਕ ਸਿਆਸੀ ਬੰਦਾ ਹੋਣ ਕਰਕੇ ਇਹ ਕਾਰਵਾਈ ਨਹੀਂ ਕੀਤੀ ਜਾ ਰਹੀ। ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਦੇ ਜਿਹੜੇ ਹਾਲਾਤ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ, ਜਿਹੜੇ ਪਹਿਲਾਂ ਹੀ ਖੈਰ ਬਹੁਤ ਮਾੜੇ ਨੇ, ਇਹ ਹੋਰ ਮਾੜੇ ਹੋ ਜਾਣਗੇ, ਜੋ ਪੰਜਾਬ ਲਈ ਵੀ ਚੰਗੀ ਗੱਲ ਨਹੀਂ। ਜੇ ਇੱਕ ਵਕੀਲ ਨੂੰ ਇਨਸਾਫ ਨਹੀਂ ਮਿਲ ਰਿਹਾ, ਤੁਸੀਂ ਸੋਚੋ ਵੀ ਇੱਕ ਆਮ ਬੰਦੇ ਨੂੰ ਕਿੱਥੋਂ ਇਨਸਾਫ ਮਿਲੂਗਾ, ਜਿਹਨੂੰ ਵਿਚਾਰੇ ਦੇ ਕੋਲ ਕੋਈ ਇਦਾਂ ਦੀ ਕੋਈ ਜਥੇਬੰਦੀ, ਆਰਗੇਨਾਈਜੇਸ਼ਨ ਨਹੀਂ ਹੈ ਉਹਦੇ ਗੱਲ ਰੱਖਣ ਦੇ ਲਈ।
ਪਿਛਲੇ ਲੰਬੇ ਸਮੇਂ ਤੋਂ ਪੁਲਿਸ ਪ੍ਰਸ਼ਾਸਨ ਦੇ, ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਖਿਲਾਫ ਵਕੀਲ ਐਕਸ਼ਨ ਕਰ ਰਹੇ ਸੀ, ਕਿਉਂਕਿ ਜੋ ਜ਼ਿਆਦਤੀ ਅਮਲੋਹ ਮਿਊਨਿਸਪਲ ਕੌਂਸਲ ਦੀ ਇਲੈਕਸ਼ਨ ਦੇ ਵਿੱਚ ਸਾਡੇ ਵਕੀਲ ਸਾਹਿਬ ਦੇ ਨਾਲ ਉੱਥੋਂ ਦੇ ਐਮਐਲਏ ਦੇ ਭਰਾ ਨੇ ਬੇਹੱਦ ਗੁੰਡਾਗਰਦੀ ਦਾ ਸਬੂਤ ਦਿੰਦੇ ਹੋਏ ਕੀਤੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ, ਉਹਦੇ ਖਿਲਾਫ ਅੱਜ ਸਾਰੇ ਪੰਜਾਬ ਦੇ ਵਕੀਲ ਹੜਤਾਲ ਦੇ ਉੱਤੇ ਨੇ। ਵੈਸੇ ਤਾਂ ਜਦੋਂ ਦੀ ਇਹ ਸਰਕਾਰ ਬਣੀ ਹੈ, ਲਾਅ ਐਂਡ ਆਰਡਰ ਸਭ ਤੋਂ ਵੱਧ ਇੱਥੇ ਦਾ ਸ਼ਿਕਾਰ ਹੋਇਆ ਔਰ ਖਾਸ ਤੌਰ ਤੇ ਕੋਈ ਵੀ ਚੋਣਾਂ ਹੋਣ, ਭਾਵੇਂ ਹਾਰ ਨੂੰ ਦੇਖਦੇ ਹੋਏ VOTING ਮਸ਼ੀਨਾਂ ਤੋੜਨ ਦੀਆਂ ਕਾਰਵਾਈਆਂ ਹੋਣ ਜਾਂ ਵਿਰੋਧੀਆਂ ਨੂੰ ਧੱਕੇ ਨਾਲ ਕਾਗਜ਼ ਦਾਖਲ ਨਾ ਕਰਨ ਦੇਣ ਦੀ ਕਵਾਇਦ ਹੋਵੇ ਜਾਂ ਗੁੰਡਾਗਰਦੀ ਕਰਕੇ ਜਾਅਲੀ ਵੋਟਾਂ ਪਾਉਣ ਦੀ ਔਰ ਜੇ ਕੋਈ ਰੋਕਦਾ ਤਾਂ ਉਹਦੇ ਖਿਲਾਫ ਜ਼ਿਆਦਤੀ ਕਰਨ ਦੀਆਂ ਕਾਰਵਾਈਆਂ ਇਸ ਪੰਜਾਬ ਸਰਕਾਰ ਦੀ ਆਦਤ ਬਣ ਗਈ ਹੈ। ਪਰ ਇਸ ਦਾ ਪਹਿਲੀ ਵਾਰ ਮੈਂ ਸਮਝਦਾ ਕਿ ਬਹੁਤ ਪੰਗਾ ਵਕੀਲਾਂ ਦੇ ਨਾਲ ਪਿਆ ਔਰ ਅਸੀਂ ਇਸ ਐਜੀਟੇਸ਼ਨ ਨੂੰ ਇੱਕ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਵਾਂਗੇ। ਅੱਜ ਇਸ ਪ੍ਰੋਟੈਸਟ ਦੇ ਵਿੱਚ ਸਾਰੇ ਪੰਜਾਬ ਦੇ ਵਕੀਲ ਹੜਤਾਲ ਕਰ ਰਹੇ ਹੈ ਔਰ ਜੇਕਰ ਫਤਿਹਗੜ੍ਹ ਸਾਹਿਬ ਦੀ ਪੁਲਿਸ ਪ੍ਰਸ਼ਾਸਨ ਨੇ ਜੋ ਯੋਗ ਧਾਰਾਵਾਂ ਬਣਦੀਆਂ ਨੇ, ਉਹਨਾਂ ਦੇ ਖਿਲਾਫ ਜੋ ਵੀ ਮੁਲਜ਼ਮ ਨੇ, ਖਾਸ ਤੌਰ ਤੇ ਐਮਐਲਏ ਹੈਰੀ ਵੜਿੰਗ ਦਾ ਬ੍ਰਦਰ ਮਨੀ ਵੜਿੰਗ ਜੋ ਹੈ ਔਰ ਉਹਦੇ ਜੋ ਗੁੰਡੇ ਸਾਥੀ ਨੇ, ਜਿਹੜੇ ਕਈ ਪਹਿਚਾਣੇ ਵੀ ਗਏ ਨੇ, ਐਸਐਸਪੀ ਸਾਹਿਬ ਦੀ ਨੌਲੇਜ 'ਚ ਪਰਸਨਲੀ ਜਾ ਕੇ ਲਿਆਂਦਾ ਗਿਆ, ਅਗਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤਾਂ ਇਸ ਐਜੀਟੇਸ਼ਨ ਨੂੰ ਹੋਰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਔਰ ਅੱਜ ਅਸੀਂ ਸਿਰਫ ਇੱਕ ਪੁਰਅਮਨ ਢੰਗ ਦੇ ਨਾਲ ਇੱਕ ਸਿੰਬਲ ਦੇ ਵਜੋਂ ਉਹਨਾਂ ਦਾ ਪੁਤਲਾ ਫੂਕਿਆ। ਹੋ ਸਕਦਾ ਕੱਲ੍ਹ ਨੂੰ ਐਡਵੋਕੇਟਸ ਨੂੰ ਸਾਰੇ ਪੰਜਾਬ ਦੇ ਵਿੱਚ ਜਿਹੜੇ ਨੈਸ਼ਨਲ ਜਾਂ ਸਟੇਟ ਹਾਈਵੇਜ਼ ਨੇ, ਉਹ ਵੀ ਬੰਦ ਕਰਨੇ ਪੈਣ। ਸਾਡੀ ਪੁਲਿਸ ਪ੍ਰਸ਼ਾਸਨ ਤੋਂ, ਖਾਸ ਤੌਰ ਤੇ ਅਮਲੋਹ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪ੍ਰਸ਼ਾਸਨ ਤੋਂ ਔਰ ਉੱਥੋਂ ਦੇ ਐਸਐਸਪੀ ਸਾਹਿਬ ਤੋਂ ਮੰਗ ਹੈ ਕਿ ਫੌਰੀ ਤੋਂ ਫੌਰੀ ਇਨਸਾਫ ਦਿਵਾਇਆ ਜਾਵੇ ਔਰ ਜੋ ਅਸਲ ਦੋਸ਼ੀ ਨੇ, ਉਹਦੇ 'ਚ ਭਾਵੇਂ ਕੋਈ ਜਿੰਨਾ ਮਰਜ਼ੀ ਵੱਡਾ ਹੋਵੇ, ਸਰਕਾਰ ਦੀ ਸ਼ਹਿ ਤੇ ਗੁੰਡਾਗਰਦੀ ਕਰਨ ਵਾਲੇ ਭਾਵੇਂ ਐਮਐਲਏ ਦੇ ਬ੍ਰਦਰ ਹੋਣ ਜਾਂ ਉਹਨਾਂ ਦੇ ਸਾਥੀ ਹੋਣ, ਜੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀਆਂ ਧਾਰਾਵਾਂ ਦੇ ਅਗੇਂਸਟ ਨਾ ਕੀਤੀ ਗਈ ਤਾਂ ਲਾਜ਼ਮੀ ਤੌਰ ਤੇ ਅਸੀਂ ਇਸ ਐਜੀਟੇਸ਼ਨ ਨੂੰ ਪੰਜਾਬ ਦੇ ਭਰ ਵਿੱਚ ਵਧਾਵਾਂਗੇ ਔਰ ਇਹਦੀ ਰੂਪਰੇਖਾ ਵੀ ਜਿਹੜੀ ਹੈ ਉਹ ਪੰਜਾਬ ਦੇ ਐਡਵੋਕੇਟਸ ਬੈਠ ਕੇ ਤੈਅ ਕਰਨਗੇ।